ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦੇ ਵੱਲੋਂ ਸਾਰੀ ਰਾਤ ਪਾਰਟੀ ਆਫਿਸ ਦੇ ਵਿੱਚ ਬਿਤਾਈ ਗਈ ਹੈ। ਦਰਅਸਲ ਉਹਨਾਂ ਦੇ ਵੱਲੋਂ ਆਪਣੀ ਸਰਕਾਰੀ ਕੋਠੀ ਖਾਲੀ ਕਰ ਦਿੱਤੀ ਹੈ। ਸਰਕਾਰੀ ਕੋਠੀ ਖਾਲੀ ਕਰਕੇ ਉਹਨਾਂ ਦੇ ਵੱਲੋਂ ਸਾਰੀ ਰਾਤ ਪਾਰਟੀ ਆਫਿਸ ਦੇ ਵਿੱਚ ਬਿਤਾਈ ਗਈ ਹੈ, ਜਿੱਥੇ ਪਾਰਟੀ ਆਫਿਸ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਵੱਲੋਂ ਜ਼ਮੀਨ ਦੇ ਉੱਪਰ ਹੀ ਗੱਦਾ ਵਿਛਾ ਕੇ ਸਾਰੀ ਰਾਤ ਸੋਇਆ ਗਿਆ। ਉਹਨਾਂ ਦੇ ਵੱਲੋਂ ਇਸ ਦੌਰਾਨ ਵਿਰੋਧੀਆਂ ਤੇ ਤੰਜ ਵੀ ਕੱਸੇ ਗਏ। ਦੇਰ ਰਾਤ ਉਹ ਲਾਈਵ ਹੁੰਦੇ ਆ, ਜਿਸ ਤੋਂ ਬਾਅਦ ਅੱਜ ਤੜਕਸਾਰ ਵੀ ਉਹ ਲਾਈਵ ਹੋਏ ਨੇ, ਨਾਸ਼ਤਾ ਕਰਦੇ ਹੋਏ ਨਜ਼ਰ ਆ ਰਹੇ ਸੀ ਤੇ ਉਸ ਦੌਰਾਨ ਉਹਨਾਂ ਦੇ ਵੱਲੋਂ ਵਿਰੋਧੀਆਂ ਦੇ ਉੱਪਰ ਸਵਾਲ ਚੱਕੇ ਜਾ ਰਹੇ ਸੀਗੇ। ਕਿਹਾ ਜਾ ਰਿਹਾ ਸੀ ਕਿ ਵਿਰੋਧੀਆਂ ਤੋਂ ਤੰਗ ਆ ਕੇ ਹੀ ਉਹਨਾਂ ਦੇ ਵੱਲੋਂ ਇਹ ਸਰਕਾਰੀ ਕੋਠੀ ਖਾਲੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ 10 ਸਾਲ ਤੋਂ ਆਪਣੀ ਸਰਕਾਰੀ ਕੋਠੀ ਦੇ ਵਿੱਚ ਰਹਿ ਰਹੇ ਸੀ, ਪਰ ਉਹਨਾਂ ਨੂੰ ਬਿੱਲ ਭੇਜ ਦਿੱਤਾ ਗਿਆ 2 ਕਰੋੜ ਦਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਆਪਣੇ ਦਾਦੇ ਤੇ ਆਪਣੇ ਪਿਤਾ ਦੀ ਜ਼ਮੀਨ ਗਹਿਣੇ ਰੱਖ ਕੇ, ਆਪਣੇ ਪਤਨੀ ਦੇ ਗਹਿਣੇ ਗਹਿਣੇ ਰੱਖ ਕੇ ਜਿਹੜਾ ਹੈ ਪੈਸੇ ਜਿਹੜੇ ਨੇ 2 ਕਰੋੜ ਚੁਕਾ ਦਿੱਤੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੀ ਸਰਕਾਰੀ ਕੋਠੀ ਵੀ ਖਾਲੀ ਕਰ ਦਿੱਤੀ ਗਈ ਹੈ। ਸਰਕਾਰੀ ਕੋਠੀ ਖਾਲੀ ਕਰਕੇ ਉਹ ਬੀਜੇਪੀ ਦੇ ਪਾਰਟੀ ਆਫਿਸ ਦੇ ਵਿੱਚ ਪਹੁੰਚੇ, ਜਿੱਥੇ ਸਾਰੀ ਰਾਤ ਉਹਨਾਂ ਦੇ ਵੱਲੋਂ ਬਿਤਾਈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰਾ ਲੁਧਿਆਣਾ ਉਹਨਾਂ ਦਾ, ਲੁਧਿਆਣਾ ਵਾਸੀ ਉਹਨਾਂ ਨੂੰ ਪਿਆਰ ਕਰਦੇ ਨੇ। ਜੇਕਰ ਉਹਨਾਂ ਨੂੰ ਨੌਬਤ ਆਈ ਤਾਂ ਉਹ ਸੜਕ ਤੇ ਵੀ ਟੈਂਟ ਲਗਾ ਕੇ ਰਹਿਣ ਨੂੰ ਤਿਆਰ ਨੇ। ਦੱਸਦੀ ਕਿ ਉਹਨਾਂ ਦੇ ਵੱਲੋਂ ਸਾਰੀ ਰਾਤ ਪਾਰਟੀ ਆਫਿਸ ਦੇ ਵਿੱਚ ਬਿਤਾਈ ਹੈ ਤੇ ਆਪਣੀ ਸਰਕਾਰੀ ਕੋਠੀ ਖਾਲੀ ਕਰ ਦਿੱਤੀ ਹੈ। ਤੁਸੀਂ ਵੀ ਸੁਣੋ ਇਸ ਸੰਬੰਧੀ ਰਵਨੀਤ ਬਿੱਟੂ ਕੀ ਕੁਝ ਜਾਣਕਾਰੀ ਦੇ ਰਹੇ।
ਇਹਨਾਂ ਨਾਲ ਕੀ ਫਰਕ ਪੈ ਜਾਊਗਾ? ਅੱਜ ਬਹੁਤ ਵਧੀਆ ਰਾਤ ਨੀਂਦ ਆਈ, ਸੁੱਤੇ ਵਧੀਆ, ਕਿਉਂਕਿ ਸਾਰਾ ਦਿਨ ਤੁਹਾਡੇ ਨਾਲ ਤੁਹਾਡਾ ਇੰਨਾ ਪਿਆਰ ਮਿਲਦਾ, ਉਹਦੇ ਖੁਸ਼ੀ 'ਚ ਨੀਂਦ ਤਾਂ ਐਨ ਰੱਜ ਕੇ ਆਉਂਦੀ ਹੈ। ਤੇ ਇਹ ਮੈਂ ਕਹਿ ਰਿਹਾ ਸੀ ਬਈ ਰਾਤ ਕੀ ਕੀਤਾ, ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਦੀ ਕੋਈ ਪਰਵਾਹ ਅਸਰ ਨਹੀਂ, ਸਾਡੀ ਮਿੰਨਤ ਨਹੀਂ, ਸਾਡਾ ਤਰਲਾ ਨਹੀਂ ਕੀਤਾ, ਬਈ ਚੁੱਪ ਕਰਕੇ ਜਾ ਕੇ ਬੀਜੇਪੀ ਦਫ਼ਤਰ 'ਚ ਪੈ ਗਿਆ। ਉਹ ਭਾਈ ਇਹੀ ਦਫ਼ਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨਾਂ ਨੇ ਆਪਣੀਆਂ ਤਪੱਸਿਆ ਕਰਕੇ ਉਰੇ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ। ਪਰ ਇੰਨੀ ਬਈ ਕਮਾਲ ਹੋ ਗਈ, ਜਦੋਂ ਮੈਂ ਬੀਜੇਪੀ ਦਫ਼ਤਰ ਆ ਗਿਆ ਤੇ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ। ਰਾਤ 1 ਮਿੰਟ ਵੀ ਜਿਹੜੀ ਆ ਉਹ ਬੀਜੇਪੀ ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ 1 ਸੈਕਿੰਡ ਲਈ ਵੀ ਨਹੀਂ ਆਈ, ਹਜੇ ਤੱਕ ਵੀ ਲਾਈਟ ਆ ਜਿਹੜੀ। ਫਿਰ ਹੁਣ ਸਵੇਰੇ ਜਨਰੇਟਰ ਮੰਗਾਇਆ ਵੀ ਨਹਾਉਣ ਧੋਣ ਕਰਨਾ ਹੈ, ਤੇ ਉਦੋਂ ਬਾਅਦ ਆ ਹੁਣ ਵਧੀਆ ਪੋਹੇ ਨਾਲ ਬ੍ਰੇਕਫਾਸਟ ਕਰ ਰਹੇ ਹਾਂ। ਤੇ ਮੈਂ ਸਮਝਦਾ ਉਦੋਂ ਵੱਧ ਜਜ਼ਬਾ, ਉਦੋਂ ਵੱਧ ਇਹ ਹੋਇਆ ਵੀ ਯਾਰ ਜੇ ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਨਾਲ ਕੀ ਕਰਦੇ ਹੋਣਗੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ, ਉਹ ਤਾਂ ਰੋਜ਼ ਤੰਗ ਪਰੇਸ਼ਾਨ ਇਹਨਾਂ ਤੋਂ ਹੁੰਦੇ ਆ। ਤੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ, ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ, ਬਹੁਤ ਬੜਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ। ਇੱਕ ਤਾਂ ਨੋਮੀਨੇਸ਼ਨ ਕੈਂਸਲ ਕਰਨੀ, ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ।